ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੇਸ਼ਾਂ-ਵਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ ਆਰਡੀ ਫੈਮਿਲੀ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ ਤੇ ਆਓ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਵਧੀਆ ਰਿਸ਼ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰਿਸ਼ਤੇ ਦੀ ਐਡ ਪਾਉਣ ਲਈ ਨਾਮ, ਉਮਰ, ਜਾਤ, ਗੋਤ, ਕੱਦ, ਕੰਮ, ਪ੍ਰਾਪਰਟੀ, ਭੈਣ ਭਰਾ, ਮੰਗ, ਪੜ੍ਹਾਈ, ਪਤਾ, ਏਰੀਆ ਐਡ ਲਗਵਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ ਨਾਲ ਆਪਣਾ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਐਡ ਕੁਝ ਦਿਨ ਬਾਅਦ ਬਾਰ ਬਾਰ ਲਗਾਈ ਜਾਂਦੀ ਹੈ ਸਾਰੇ ਆਰਡੀ ਫੈਮਿਲੀ ਚੈਨਲ ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ ਹੈ ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰੋ ਜੀ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰੋ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਇਹਨਾਂ ਨੂੰ ਸੰਗਰੂਰ ਬਰਨਾਲਾ ਧੂਰੀ ਖੰਨਾ ਨਾਬਾ ਇਲਾਕੇ ਨੂੰ ਪਹਲ ਹੈ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਦੱਤ ਉਮਰ 15 ਅਕਤੂਬਰ 1988 ਕਾਸਟ ਪੰਡਤ ਕੱਦ 5.8 ਇੰਚ ਪੜਾਈ ਬੀਟੈਕ ਇਲੈਕਟ੍ਰੋਨਿਕ ਪਤਾ ਨਾਬਾ ਜ਼ਮੀਨ 1 ਏਕੜ 600 ਗਾਜ਼ ਦਾ ਪਲਾਟ ਹੈ ਅਤੇ ਪਿੰਡ ਵਿੱਚ ਕੋਠੀ ਹੈ ਲੜਕਾ ਕਨੇਡਾ ਵਿੱਚ ਪੀਆਰ ਹੈ ਕੰਮ ਗਵਰਨਮੈਂਟ ਜੌਬ ਇਨ ਕਨੇਡਾ ਸਿਟੀਜ਼ਨ ਇਹਨਾਂ ਦੇ ਇੱਕ ਭੈਣ ਤੇ ਭਰਾ ਹਨ ਦੋਨੋਂ ਮੈਰਿਡ ਨੇ ਇਹ ਦੋਨੋਂ ਕੈਨੇਡਾ ਵਿੱਚ ਪੀਆਰ ਨੇ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੁਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਐ ਲੜਕੀ ਕੈਨੇਡਾ ਤੋਂ ਹੋਵੇ ਭਾਵੇਂ ਇੰਡੀਆ ਤੋਂ ਹੋਵੇ ਲੜਕੀ ਤੁਲਾਖਸ਼ਾ ਦਾ ਵੀ ਮਨਜ਼ੂਰ ਐ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ ਪਰ ਲੜਕੀ ਬਿਨਾ ਬੱਚੇ ਤੋਂ ਹੋਵੇ ਲੜਕੀ ਦੀ ਕਾਸਟ ਪੰਡਤ ਖੱਤਰੀ ਰਾਜਪੂਤ ਜੱਟ ਆਦਿ ਹੀ ਹੋਵੇ ਪਰ ਐਸੀ ਜਾਂ ਮੱਝ ਵੀ ਸਿੱਖਾਂ ਦੀ ਨਾ ਹੋਵੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਅਨੁਜ ਮਹਾਜਨ ਜਨਮ 12-10-1992 ਕਾਸਟ ਮਹਾਜਨ ਗੋਤ ਲੰਮੀ ਪੜਾਈ ਦਾਸਪਾਸ ਡਿਪਲੋਮਾ ਕੰਪਿਊਟਰ 3 ਸਾਲ ਦਾ ਕੰਮ ਇਮੀਗ੍ਰੇਸ਼ਨ ਦਾ ਤਨਖਾਹ 22000 ਮਹੀਨਾ ਇਹਨਾਂ ਦਾ ਇੱਕ ਛੋਟਾ ਭਰਾ ਹੈ ਜੀ ਮਕਾਨ 111 ਗਜ ਦਾ ਆਪਣਾ ਪਿਤਾ ਐਕਸਪਾਟ ਨੇ ਮਾਤਾ ਹਾਊਸ ਵਾਈਫ ਨੇ ਪਤਾ ਅੰਮ੍ਰਿਤਸਰ ਸਾਹਿਬ ਲక్ష్ਮੀ ਵਿਹਾਰ 88 ਫੁੱਟ ਰੋਡ ਹਾਊਸ ਨੰਬਰ 105 ਅੰਮ੍ਰਿਤਸਰ ਸਾਹਿਬ ਲੜਕਾ ਤਲਾਖਸ਼ ਦਾ ਹੈ ਜੀ ਲੜਕੇ ਦੀ ਖੱਬੀ ਬਾਹ ਕਮਜ਼ੋਰ ਹੈ ਬਾਕੀ ਸਕੂਟਰ ਗੱਡੀ ਸਭ ਚਲਾ ਲੈਂਦੇ ਨੇ ਮੰਗ ਇਹਨਾਂ ਨੂੰ ਲੜਕੀ 10 ਪਾਸ ਜਾਂ ਪਲੱਸ 2 ਪਾਸ ਲੜਕੀ ਚਾਹੀਦੀ ਹੈ ਵਿਆਹ ਸਿੰਪਲ ਕਰਨਾ ਹੈ ਇਹਨਾਂ ਨੂੰ ਇਹਦੇ ਉੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਜਨਮ 28/4/1999 ਕੱਦ 5 ਫੁੱਟ 10 ਇੰਚ ਕਾਸਟ ਜਰਸੀ ਖਗੋਤ ਤੂਰ ਪੜਾਈ ਬੀਏ ਜిల్లా ਮੋਗਾ ਲੜਕਾ ਅਮਰੀਕਾ ਵਿੱਚ ਵਰਕ ਪਰਮਿਟ ਤੇ ਹੈ ਇਹਨਾਂ ਦੀ ਇੱਕ ਭੈਣ ਤੇ ਭਰਾ ਕੈਨੇਡਾ ਵਿੱਚੋਂ ਪੀਆਰ ਨੇ ਜ਼ਮੀਨ 16 ਕਿੱਲੇ ਦੋਨਾਂ ਭਰਾਵਾਂ ਨੂੰ 8-8 ਕਿੱਲੇ ਆਉਂਦੀ ਹੈ ਮੰਗ ਇਹਨਾਂ ਨੂੰ ਲੜਕੀ ਵਧੀਆ ਸੋਹਣੀ ਸੁਨੱਖੀ ਪੜੀ ਲਿਖੀ ਕੈਨੇਡਾ ਅਮਰੀਕਾ ਵਿੱਚ ਪੀਆਰ ਚਾਹੀਦੀ ਹੈ ਲੜਕੀ ਬਿਨਾ ਬੱਚੇ ਤੋਂ ਤਲਾਕशुदा ਵੀ ਮਨਜ਼ੂਰ ਹੈ ਲੜਕੀ ਦੀ ਕਾਸਟ ਜੱਟ ਸਿੱਖੀ ਹੋਵੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਰਬਜੀਤ ਸਿੰਘ ਸੇਖੋ ਜਨਮ 1994 ਕੱਦ 5.10 ਇੰਚ ਕਾਸਟ ਜਟ ਸਿੱਖ ਪੜ੍ਹਾਈ ਪਲੱਸ 2 ਅਤੇ ਐਗਰੀ ਰਿਸਰਚ ਡਿਪਲੋਮਾ ਪਤਾ ਸ਼੍ਰੀ ਗੰਗਾ ਨਗਰ ਇਹਨਾਂ ਦੀ ਇੱਕ ਭੈਣ ਤੇ ਤਿੰਨ ਭਰਾ ਨੇ ਭੈਣ ਮੈਰਿਡ ਹੈ ਜੀ ਜ਼ਮੀਨ 96 ਬਿੱਗੇ ਤਿੰਨਾਂ ਭਰਾਵਾਂ ਨੂੰ 32-32 ਬਿੱਗੇ ਆਉਂਦੀ ਹੈ ਕੰਮ ਖੇਤੀਬਾੜੀ ਕਰਦੇ ਨੇ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਦਾ ਕੱਦ 5.4 ਇੰਚ ਤੋਂ ਉੱਪਰ ਹੋਵੇ ਦਾਦਾ ਦੇਹ ਦੀ ਕੋਈ ਮੰਗ ਨਹੀਂ ਲੜਕੀ ਦੀ ਕਾਸਟ ਜਟ ਸਿੱਖੀ ਹੋਵੇ ਇਹਨਾਂ ਨੂੰ ਹੜ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਰਾਜਵੀਰ ਸਿੰਘ ਜਨਮ 1993 ਪੜਾਈ ਪਲੱਸ 2 ਕੱਦ 5 ਫੁੱਟ 10 ਇੰਚ ਕੈਲੀਫੋਰਨੀਆ ਯੂ ਐਸ ਏ ਸਿਟੀਜ਼ਨ ਨੇ ਕਾਸਟ ਜੱਟ ਸਿੱਖ ਗੋਤ ਢਿੱਲੋ ਪਤਾ ਤਰਨਤਨ ਸਾਹਿਬ ਜ਼ਮੀਨ 5 ਏਕੜ ਟਰਾਂਸਪੋਰਟ ਇਨ ਯੂ ਐਸ ਏ ਨਿਡ ਐਨ ਆਰ ਆਈ ਗਰਲ ਇਹਨਾਂ ਨੂੰ ਹੜ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸਿੰਘ ਜਨਮ 1991 ਕਾਸਟ ਜੱਟ ਸਿੱਖ ਗੋਤ ਢਾਲੀਵਾਲ ਕੱਦ 5 ਫੁੱਟ 9 ਇੰਚ ਪ੍ਰਾਈਮੈਟ੍ਰਿਕ ਪਰਿਵਾਰ ਵਿੱਚ ਮਾਤਾ ਪਿਤਾ ਨੇ ਇਹਨਾਂ ਦੀ ਇੱਕ ਭੈਣ ਹੈ ਪੈਨ ਮੈਰਿਡ ਹੈ ਜੀ ਨਾਉ ਇਨ ਕੈਨੇਡਾ ਇਹ ਯ ਲੁਧਿਆਣਾ ਕੰਮ ਹੈਵੀ ਵਾਸ ਡਰਾਈਵਰ ਪਲੱਸ ਹੈਵੀ ਮਸ਼ੀਨ ਆਪਰੇਟਡ ਇਨ ਦੁਬਈ ਫਰੋਂ ਲਾਸਟ 14 ইয়ারਸ ਸੈਲਰੀ 60000 ਐਨਿਊਅਲ ਇਨਕਮ 7.5 ਲੱਖ ਜ਼ਮੀਨ 5 ਏਕੜ ਲੜਕਾ ਤਲਾਕशुदा ਹੈ ਜੀ ਲੜਕੇ ਦਾ 3 ਮਹੀਨੇ ਬਾਅਦ ਹੀ ਤਲਾਕ ਹੋ ਗਿਆ ਸੀ ਜੀ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ ਕਾਸਤ ਜਨ ਸਿੱਖ ਜਨਮ 14/12/1999 ਕੱਦ 6 ਫੁੱਟ 1 ਇੰਚ ਪੜਾਈ ਪਲੱਸ 2 ਕੰਪਿਊਟਰ ਡਿਪਲੋਮਾ 1 ਸਾਲ ਦਾ ਸਟੇਟਸ ਆਨ ਵਰਕ ਪਰਮਿਟ ਕੈਨੇਡਾ ਬ੍ਰਾਮਟਨ ਬ੍ਰਦਰ ਅਨਮੈਰਿਡ ਆਨ ਸਟੱਡੀ ਪਰਮਿਟ ਬ੍ਰਾਮਟਨ ਮਦਰ ਹੈਲਥ ਵਰਕਰ ਨੇ ਫਾਦਰ ਰਿਟਾਇਰਡ ਆਰਮੀ ਆਫਸਰ ਨੇ ਗ੍ਰੈਂਡਫਾਦਰ ਆਰਮੀ ਆਫਸਰ ਨੇ ਜ਼ਮੀਨ 13 ਏਕੜ ਜ਼ਿਲ੍ਹਾ ਗੁਰਦਾਸਪੁਰ ਮੰਗ ਲੜਕੀ ਕਰੇਡਾ ਪੀਆਰ ਹੋਵੇ ਗੁਰਸਿੱਖ ਪਰਿਵਾਰ ਤੋਂ ਹੋਵੇ ਲੜਕੀ ਦਾ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ ਲੜਕੀ ਦੀ ਕਾਸਟ ਜੜ ਸਿੱਖੀ ਹੋਵੇ ਇਹਨਾਂ ਨੂੰ ਰਹਿਣ ਦੇ ਤਿੰਨ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਹਰਮਨਜੀਤ ਸਿੰਘ ਔਟਵਾਲ ਜਨਮ 18 ਸੇ 1993 ਕੱਦ 6 ਫੁੱਟ ਕਾਸਟ ਜੜ ਸਿੱਖ ਗੋਤ ਔਟਵਾਲ ਪੜਾਈ ਗ੍ਰੈਜੂਏਸ਼ਨ ਪਿਤਕਸਪਾਣ ਨੇ ਮਾਤਾ ਹਾਊਸ ਵਾਈਫ ਨੇ ਇਹਨਾਂ ਦੀ ਇੱਕ ਭੈਣ ਹੈ ਭੈਣ ਮੈਰਿਡ ਹੈ ਜੀ ਪਰਾ ਕੋਈ ਨਹੀਂ ਜਮੀਨ ਤਨ ਕਿਲੇ ਏਰੀਆ ਲੁਧਿਆਣਾ ਕੰਮ ਪ੍ਰਾਈਵੇਟ ਜੌਬ ਸੈਲਰੀ 35000 ਮੰਗ ਇਹਨਾਂ ਨੂੰ ਜੜ ਸਿਕ ਪਰਵਾਰ ਤੋਂ ਵਧੀਆ ਪੜ੍ਹੀ ਲਿਖੀ ਸੋਹਣੀ ਸੁਨੱਖੀ 10 ਜਿਆ ਪਲੱਸ 2 ਪਾਸ ਕਰੇ ਲੋ ਲੜਕੀ ਚਾਹੀਦੀ ਹੈ ਦਾਦੇ ਜੀ ਕੋਈ ਮੰਗ ਨਹੀਂ ਇਹਨਾਂ ਨੂੰ ਲੁਧਿਆਣਾ ਏਰੀਆ ਦੇ ਨਾਲ ਲੱਗਦੇ ਇਲਾਕੇ ਵਾਲੀ ਹੀ ਸੰਪਰਕ ਕਰਨ ਇਹਨਾਂ ਦੇ ਉੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸੁਖਪ੍ਰੀਤ ਕੌਰ ਉਮਰ 24 ਸਾਲ ਕਾਸਟ ਮਜਵੀ ਸਿੱਖ ਗੋਤ ਸ਼ੇਰਗਿਲ ਕੱਦ 5 ਫੁੱਟ 4 ਇੰਚ ਪੜਾਈ ਯੂਕੇ ਵਿੱਚ ਦਾ ਪੇਪਰ ਕਲੀਅਰ, ਕੰਪਿਊਟਰ ਦਾ ਪਿਤਾ ਸਿਕਿਉਰਿਟੀ ਦਾ ਕੰਮ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਇਹ ਦੋ ਭੈਣਾਂ ਤੇ ਇੱਕ ਭਰਾ ਨੇ ਜੀ। ਪਤਾ ਸੈਲੂਨ ਭਰਾ ਸੈਲੂਨ ਵਿੱਚ ਟ੍ਰੇਨਿੰਗ ਲੈਂਦੇ ਨੇ ਤੇ ਭੈਣ ਇੱਕ ਨਰਸਿੰਗ ਕਰ ਰਹੀ ਐ, ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਯੂਕੇ ਲਈ ਖਰਚ ਕਰਨ ਵਾਲਾ ਲੜਕਾ ਚਾਹੀਦਾ ਐ। ਭਾਵੇਂ ਕਿਸੇ ਵੀ ਕਾਸ਼ਟ ਦਾ ਹੋਵੇ, ਇਹਨਾਂ ਨੂੰ ਇਹਦੇ ਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਗੁਰਪ੍ਰੀਤ ਸਿੰਘ, ਉਮਰ 35 ਸਾਲ, ਪੜਾਈ 8 ਪਾਸ, ਗੋਤ ਸਨਿਆਸੀ ਬਾਗ, ਗਾਸਟ 바ਵਾ, ਕੱਦ 5 ਫੁੱਟ 8 ਇੰਚ। ਇਨਾਂ ਦੇ ਮਾਤਾ ਪਿਤਾ ਨੇ ਪਿਤਾ ਠੇਕੇਦਾਰੀ ਦਾ ਕੰਮ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇਹ ਦੋ ਭੈਣਾਂ ਤੇ ਤਿੰਨ ਭਰਾ ਨੇ ਦੋਨੋਂ ਭੈਣਾਂ ਮੈਰਿਡ ਨੇ ਅਤੇ ਇੱਕ ਭਰਾ ਮੈਰਿਡ ਹੈ ਇਹਨਾਂ ਦਾ ਕੰਮ ਰਾਜਗਰੀ ਠੇਕੇਦਾਰੀ ਦਾ ਹੈ ਇਹਨਾਂ ਦੇ ਦੋ ਕੋਠੀਆਂ ਨੇ ਪਤਾ ਬਿਹਲਾ ਜ਼ਿਲ੍ਹਾ ਬਰਨਾਲਾ ਮੰਗ ਇਹਨਾਂ ਨੂੰ ਗਰੀਬ ਘਰ ਦੀ ਸਿੰਪਲ ਕੁੜੀ ਘਰ ਸੰਭਾਲਣ ਵਾਲੀ ਚਾਹੀਦੀ ਹੈ ਲੜਕੀ ਭਾਵੇਂ ਕਿਸੇ ਵਿਕਾਸਤ ਨਹੀਂ ਹੋਵੇ ਪਰ ਮਜਬੂਤ ਸਿੱਖਣ ਦੀ ਨਾ ਹੋਵੇ ਇਹਨਾਂ ਦੇ ਘਰ ਦੇ ਉੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸੋਨੂ ਕਾਸਟ ਸੁਨਿਆਰਾ ਕਾਸਟ ਜਨਮ 5 ਜਨਵਰੀ 1990 ਕੱਦ 6 ਫੁੱਟ ਪਤਾ ਅਮਰਸਰ ਸਾਹਿਬ ਲੜਕਾ ਕੜਾਈ ਤੇ ਪੀਕੋ ਦਾ ਕੰਮ ਕਰਦਾ ਹੈ ਇਹਨਾਂ ਨੂੰ ਬਿਲਕੁਲ ਗਰੀਬ ਘਰ ਦੀ ਲੜਕੀ ਚਾਹੀਦੀ ਹੈ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ ਕੋਈ ਜਾਤੀ ਬੰਧਨ ਨਹੀਂ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਚਰਨਜੀਤ ਸਿੰਘ ਸਹੋਤਾ ਉਮਰ 50 ਸਾਲ ਪਿੰਡ ਕੋਟ ਸਦੀਕ ਕਾਲਾ ਸਿੰਘਾ ਰੋੜ ਜ਼ਿਲ੍ਹਾ ਜਲੰਧਰ ਇਹਨਾਂ ਦੇ ਤਿੰਨ ਬੱਚੇ ਨੇ ਦੋ ਲੜਕੇ ਤੇ ਇੱਕ ਲੜਕੀ ਲੜਕੀ ਦਾ ਵਿਆਹ ਹੋ ਗਿਆ ਹੈ ਇੱਕ ਲੜਕਾ ਦੁਬਈ ਵਿੱਚ ਹੈ ਤੇ ਛੋਟੇ ਲੜਕੇ ਦੀ ਕੈਨੇਡਾ ਦੀ ਫਾਈਲ ਲਗਾਈ ہوئی ਹੈ ਕਾਸਟ ਮੱਝੀ ਸਿੱਖ ਕੰਮ ਰਾਜ ਮਿਸਤਰੀ ਠੇਕੇਦਾਰ ਇਹਨਾਂ ਦੀ ਵਾਈਫ ਦੀ ਡੈਥ 2010 ਵਿੱਚ ਹੋ ਗਈ ਹੈ ਮੰਗ ਇਹਨਾਂ ਨੂੰ ਗਰੀਬ ਘਰ ਦੀ 40 ਤੋਂ 45 ਸਾਲ ਤੱਕ ਦੀ ਘਰੇਲੂ ਔਰਤ ਘਰ ਸੰਭਾਲਣ ਵਾਲੀ ਚਾਹੀਦੀ ਹੈ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਪੀਪੀ ਸਿੰਘ ਜਨਮ 11/9/1993 ਐਡ ਜਲੰਧਰ ਕੱਦ 6 ਫੁੱਟ ਸਮਾਰਟ ਹੈਂਡਸਮ Farm manager, Pierre well settled, 13 years in New Zealand. Educated in business management diploma, Graduate level 5 and dairy farm agriculture. No drinking, no smoker, no manglic, father e-access, retired JCO from army passport office, mother homemaker, volleyball game coach and player, early marriage with educated pretty, fair, slim, young girl, unmarried for innocent paper divorcee. ਇਹਨਾਂ ਵਰਦੇ ਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ ਕਾਸਟ ਜੜ ਸਿੱਖ ਗੋਤ ਰਾਏ ਜਨਮ ਮਈ 1960 ਕੱਦ 5 ਫੁੱਟ 7 ਇੰਚ। ਪੜਾਈ ਪਲੱਸ 2 ਪਤਾ ਗੁਰਾਇਆਂ ਜ਼ਿਲ੍ਹਾ ਜਲੰਧਰ ਇਹਨਾਂ ਦਾ 1991 ਵਿੱਚ ਤੋਂ ਪਿੰਡ ਵਿੱਚ ਆਪਣਾ ਇੱਕ ਹੈਲਥ ਕਲੀਨਿਕ ਹੈ। ਇਹਨਾਂ ਦੀ ਵਾਈਫ ਨੇ ਡੈਥ ਹੋ ਚੁੱਕੀ ਹੈ ਇਹਨਾਂ ਦੇ ਇੱਕ ਲੜਕਾ ਤੇ ਲੜਕੀ ਨੇ ਦੋਨੋਂ ਕੈਨੇਡਾ ਵਿੱਚ ਸੈੱਟ ਨੇ। ਮੰਗ ਇਹਨਾਂ ਨੂੰ 47 ਤੋਂ 53 ਸਾਲ ਤੱਕ ਦੀ ਵਿਧਵਾ ਅਤੇ ਬਿਨਾਂ ਬੱਚੇ ਤੋਂ ਔਰਤ ਜੋ ਕਿ ਆਪਣਾ ਘਰ ਮੰਨ ਕੇ ਸਮਝ ਕੇ ਘਰ ਨੂੰ ਸਾਫ ਤੇ ਖਾਣ ਪੀਣਾਂ ਵਧੀਆ ਬਣਾਉਣ ਤੇ ਆਪ ਸਾਫ਼ ਰਹਿਣ ਦੀ ਆਦਤ ਸੁਭਾਅ ਵਾਲੀ ਹੋਵੇ ਧਾਰਮਿਕ ਖਿਆਲਾਂ ਵਾਲੀ ਹੋਵੇ ਸੁਧਾਰਨ ਜਾਂ ਗਰੀਬ ਪਰਿਵਾਰ ਤੋਂ ਹੋਵੇ ਚਾਹੀਦੀ ਹੈ ਜੀ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਕੌਰ ਗੋਤਪੰਧੇਰ ਕਾਸਟ ਜਟ ਸਿੱਖ ਕੱਦ 5 ਫੁੱਟ 6 ਇੰਚ ਤਹਿਸੀਲ ਪਾਇਲ ਜ਼ਿਲ੍ਹਾ ਲੁਧਿਆਣਾ ਇੱਕ ਪ੍ਰਾ ਮੈਰਿਡ ਹੈ ਲੜਕੀ ਬ੍ਰੌਂਟਨ ਕੈਨੇਡਾ 'ਚ ਰਹਿੰਦੀ ਹੈ ਜਨਮ ਮਾਰਚ 1990 ਐਮਸੀਏ ਇੰਡੀਆ ਆਈਟੀ ਐਡਵਾਂਸਡ ਡਿਪਲੋਮਾ ਕੈਨੇਡਾ ਲੜਕੀ ਕੈਨੇਡਾ ਵਿੱਚ ਪੀਆਰ ਹੈ ਜੌਬ ਆਈਟੀ ਪਰਮਨੈਂਟ ਆਫਿਸ ਜੌਬ ਇਨ ਰਿਪੋਰਟ ਕੰਪਨੀ ਮੰਗ ਕੇਵਲ ਲੜਕਾ ਕੈਨੇਡਾ ਪੀਆਰ ਜਾਂ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਦਾ ਹੋਣ ਵਾਲੇ ਹੀ ਸੰਪਰਕ ਕਰਨ ਇੰਡੀਆ ਵਾਲੇ ਸੰਪਰਕ ਨਾ ਕਰਨ ਜੀ ਲੜਕੀ ਬੇਕਸੂਰਾ ਥੋੜੇ ਸਮੇਂ ਤੋਂ ਤਲਾਕशुदा ਹੈ ਕੋਈ ਬੱਚਾ ਨਹੀਂ ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਵਾਲੇ ਹੀ ਸੰਪਰਕ ਕਰਨ ਮੈਰਿਜ ਗੁਰੂ ਵਾਲੇ ਫੋਨ ਨਾ ਕਰਨ ਜੀ ਇਹਨਾਂ ਦੇ ਉੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜਰਸਿਕ ਲੜਕੇ ਜੀ ਜਨਮ 1994 ਕੱਦ 5 ਫੁੱਟ 4 ਇੰਚ ਬੀਐਸਸੀ ਨਰਸਿੰਗ ਨਿਊਜ਼ੀਲੈਂਡ ਪੀਆਰ ਫਰੋਮ ਅਮਰਸਰ ਡਿਸਟ੍ਰਿਕਟ ਸਿੰਗਲ ਚਾਈਲਡ ਆਫ ਪੇਰੈਂਟਸ ਮੰਗ ਜਰਸਿਕ ਲੜਕਾ ਫਰੋਮ ਅਮਰਸਰ ਡਿਸਟ੍ਰਿਕਟ ਵਿਦ ਸਾਇੰਸ ਕੁਆਲੀਫਿਕੇਸ਼ਨ ਐਂਡ ਅ ਗੁੱਡ ਫੈਮਿਲੀ ਵੈਲਿਊਜ਼ ਫਰੋਮ ਨਿਊਜ਼ੀਲੈਂਡ ਐਂਡ ਆਸਟ੍ਰੇਲੀਆ ਪੀਆਰ অর ਸਿਟੀਜ਼ਨ ਇਹਨਾਂ ਨੂੰ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਵਾਲੇ ਹੀ ਸੰਪਰਕ ਕਰਨ ਪਰਿਵਾਰ ਨੇ ਪੂਰੀ ਸ਼ਕਤੀ ਨਾਲ ਕਿਹਾ ਕਿ ਹੋਰ ਕੰਟਰੀ ਵਾਲੇ ਸੰਪਰਕ ਨਾ ਕਰਨ ਜੀ ਇਹਨਾਂ ਹੜ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ ਕਾਸਟ ਜਾਤ ਸਿੱਖ ਗੋਤ ਬਰਾੜ ਉਮਰ 25 ਸਾਲ ਕੱਦ ਪਾਏ ਹੁਣ 8 ਇੰਚ ਕੰਮ ਸਟੂਡੈਂਟ ਮਕੈਨਿਕਲ ਆਸਟ੍ਰੇਲੀਆ ਵਿੱਚ ਦੁਕਾਨ ਮਕੈਨਿਕ ਦੀ ਮਾਤਾ ਪਿਤਾ ਨੇ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇਹਨਾਂ ਦੇ ਤਿੰਨ ਭੈਣਾਂ ਨੇ ਭੈਣਾਂ ਮੈਰਿਡ ਨੇ ਪਤਾ ਜੈਤੂ ਜ਼ਿਲ੍ਹਾ ਫਰੀਦਕੋਟ ਲੜਕਾ ਤੁਲਾਖੁਦਾ ਹੈ ਜੀ ਮੰਗੇ ਨੇ ਲੜਕੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਆਸਟ੍ਰੇਲੀਆ ਜਾਣ ਦੀ ਚਾਹਵਾਨ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਜੱਟ ਸਿੱਖੀ ਹੋਵੇ ਇਹਨਾਂ ਨੂੰ ਹੈਡ ਦੇ ਉੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸੰਦੀਪ ਫਲੋਰਾ ਰੇਸ਼ੂ ਉਮਰ 27 ਸਾਲ ਕਾਸਟ ਫਲੋਰਾ ਕੱਦ 6 ਫੁੱਟ 3 ਇੰਚ ਬਿਜ਼ਨਸ ਕੈਨੇਡਾ ਲੜਕਾ ਸਟੱਡੀ ਬਿਜ਼ਨਸ ਮੈਨੇਜਮੈਂਟ ਇਹਨਾਂ ਦੇ ਇੱਕ ਭੈਣ ਤੇ ਭਰਾ ਨੇ ਦੋਨੋਂ ਮੈਰਿਡ ਨੇ ਇਹਨਾਂ ਦੇ ਮਾਤਾ ਪਿਤਾ ਜਰਮਨੀ ਵਿੱਚ ਨੇ ਲੜਕਾ ਜਰਮਨੀ ਵਿੱਚ ਸਿਟੀਜ਼ਨ ਹੈ ਪਤਾ ਜਲੰਧਰ ਮੰਗੇ ਨਾਲ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਸਮਾਰਟ ਐਜੂਕੇਟਿਡ ਵਾਲੀ ਚਾਹੀਦੀ ਹੈ ਲੜਕੇ ਦਾ ਕੱਦ 5 ਫੁੱਟ 6 ਜਾਂ 5 ਫੁੱਟ 7 ਤੋਂ ਉੱਪਰ ਹੋਵੇ ਇਨਨੂੰ ਸੁਨਿਆਰੇ ਜਾਂ ਰਾਮਗੜੀ ਕਾਸਟ ਵਾਲੇ ਨੂੰ ਸੰਪਰਕ ਕਰ ਸਕਦੇ ਨੇ ਇਹਨਾਂ ਦੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਕੌਰ ਗੋਤ ਮਾਨ ਉਮਰ 35 1999 ਕੱਦ 5 ਫੁੱਟ 4 ਇੰਚ ਕਾਸਟ ਜੜਸੀ ਕਪੜਾਈ ਐਮਸੀਏ ਪੰਜਾਬੀ ਯੂਨੀਵਰਸਿਟੀ ਪਟਿਆਲਾ ਮਾਸਟਰ ਆਫ ਐਡਮਿਨਿਸਟ੍ਰੇਸ਼ਨ ਸਾਇੰਸ ਡਿਗਰੀਸ਼ਨ ਯੂਨੀਵਰਸਿਟੀ ਵੈਨਕੂਵਰ ਕਮੋਫੈਂਡਰਲ ਸਰਵਿਸ ਟੈਕਸ ਡਿਪਾਰਟਮੈਂਟ ਲੜਕੀ ਤੁਲਕਸ਼ਦਾ ਬਿਨਾਂ ਬੱਚੇ ਤੋਂ ਕੈਨੇਡਾ ਸਿਟੀਜ਼ਨ ਹੈ ਪਤਾ ਬਠਿੰਡਾ ਪੈਣ ਕੋਈ ਨਹੀਂ ਪ੍ਰਾਇਕ ਮੈਰਿਡ ਹੈ ਮੰਗ ਲੜਕਾ ਪੜਿਆ ਲਿਖਿਆ ਤਲਖਸ਼ਾ ਹੋਵੇ ਖਾਨਦਾਨੀ ਪਰਿਵਾਰ ਤੇ ਪੰਜਾਬ ਵਿੱਚ ਵੀ ਪ੍ਰਾਪਤੀ ਹੋਵੇ ਕੈਨੇਡਾ ਪੀਆਰ ਹੋਵੇ ਪੰਜਾਬ ਜ਼ਿਲ੍ਹਾ ਬਠਿੰਡਾ ਨੇੜੇ ਇਲਾਕੇ ਹੀ ਸੰਪਰਕ ਕਰਨ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਸ਼ਰਮਾ ਮੰਗਨੀਕ ਲੜਕਾ ਜਨਮੂ 14/7/1996 ਕੱਦ 5 ਫਟ 10 ਇੰਚ ਜਨਮ ਸਮਾ 5:15 ਸਵੇਰ ਦਾ ਕਾਸਟ ਸਾਰਸੂਤ ਪੰਡਤ ਪੜਾਈ ਪਲੱਸ 2 ਪੀਟੀਆਈ 72 ਸਕੋਰ ਲੜਕੇ ਨੂੰ 10 ਏਕੜ ਜ਼ਮੀਨ ਆਉਂਦੀ ਹੈ ਜ਼ਿਲ੍ਹਾ ਸੰਗਰੂਰ ਮੰਗੇ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਕੈਨੇਡਾ ਅਮਰੀਕਾ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਵਿੱਚ ਪੀਆਰ ਹੋਵੇ ਚਾਹੀਦੀ ਹੈ ਜੀ ਲੜਕੀ ਦੀ ਕਾਸਟ ਪੰਡਤ ਹੀ ਹੋਵੇ ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਮ ਗੁਰਪ੍ਰੀਤ ਸਿੰਘ ਜਨਮ 1992 ਕੱਦ 5 ਫੁੱਟ 9 ਇੰਚ ਕਾਸਟ ਚੜ੍ਹਸੀ ਪੜਾਈ ਹੋਟਲ ਮੈਨੇਜਮੈਂਟ 11 ਜੁਐਸਨ ਵਰਕ ਪਰਮਿਟ ਪਤਾ ਸ਼੍ਰੀ ਫਤਿਹਗੜ੍ਹ ਸਾਹਿਬ ਮੰਗਣ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਕੈਨੇਡਾ ਯੂਐਸਏ ਅਤੇ ਯੂਰਪ ਨੂੰ ਪਹਿਲਾ ਜੀ ਇਹਨਾਂ ਨੂੰ ਹੰਡ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਮੋਚੀ ਮੁਸਲਮ ਲੜਕਾ ਜਨਮ 10 ਫਰਵਰੀ 1994 ਕਦ 5 ਫੁੱਟ 7 ਇੰਚ ਪੜਾਈ ਬੀਟੈਕ ਪੀਐਮਬੀਏ ਸੋਹਣਾ ਸੁਨੱਖਾ ਲੜਕਾ ਆਸਟ੍ਰੇਲੀਆ ਵਿੱਚ ਪੀਆਰ ਦੀ ਫਾਈਲ ਲਗਾਈ ਹੋਈ ਹੈ ਮੰਗਣ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਇਹਨਾਂ ਹੜਦੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਜਸਵਿੰਦਰ ਸਿੰਘ, ਆਲਖ, ਉਮਰ 29 ਸਾਲ, ਕੱਦ 5 ਫੁੱਟ 11 ਇੰਚ, ਕਾਸਟ ਚੜ੍ਹਸੀ, ਪੜ੍ਹਾਈ ਪਲੱਸ 2, ਆਈਟੀਆਈ। ਕੰਮ ਖੇਤੀਬਾੜੀ ਕਰਦੇ ਨੇ, ਭੈਣ ਇੱਕ ਜੋਕੇ ਵਿੱਚ ਡਾਕਟਰ ਨੇ। ਪਿਤਾ ਐਕਸਪਾਇਰ ਨੇ, ਮਾਤਾ ਹਾਊਸ ਵਾਈਫ ਨੇ, ਜ਼ਿਲ੍ਹਾ ਮੋਗਾ, ਮੰਗੇ ਨਾਲ ਲੜਕੀ ਫੋਰਨ ਕੰਟਰੀ ਦੀ ਹੋਵੇ, ਭਾਵੇਂ ਤਲਾਕਸ਼ ਦਾ ਜਾਂ ਬੱਚੀ ਵਾਲੀ ਵੀ ਹੋਵੇ। ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ, ਇਹਨਾਂ ਹੜਦੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ ਜਨਮ 4/10/1993 ਕੱਦ 5 ਫੁੱਟ 6 ਇੰਚ ਜਨਮ ਸਮਾ 4:47 ਮਿੰਟ ਜਨਮ ਸਥਾਨ ਖੰਨਾ ਕਾਸਟ ਈਮਾਨ ਗੋਤ ਗੁੰਦ ਦੇਵ ਪੜਾਈ ਡਿਪਲੋਮਾ ਤੇ ਬੀਟੈਕ ਇਲੈਕਟ੍ਰੀਕਲ ਇਲੈਕਟ੍ਰੋਨਿਕ ਪਲੱਸ ਐਮਬੀਏ ਫਰੋਮ ਜੁਕੇ ਤੋਂ ਪਿਤਾ ਕਰਮ ਸਿੰਘ ਆਪਣਾ ਬਿਜ਼ਨਸ ਹੈ ਮਾਤਾ ਟੀਚਰ ਨੇ ਇੱਕ ਭੈਣ ਮੈਰਿਡ ਹੈ ਲੜਕਾ ਜੁਕੇ ਵਿੱਚ ਵਰਕ ਪਰਮੈਂਟ ਤੇ ਹੈ ਹੁਣ ਇੰਡੀਆ ਆਇਆ ਹੋਇਆ ਹੈ ਥੋੜੇ ਸਮੇਂ ਬਾਅਦ ਵਾਪਸ ਜਾਣਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਦੀ ਮਾਨ ਕਾਸਟ ਲੜਕੀ ਨੂੰ ਪਹਿਲਾ ਹੈ ਬਾਕੀ ਉੱਚ ਕਾਸਟ ਦੇ ਆ ਜ ਲੜਕਿਆਂ ਸੰਪਰਕ ਕਰ ਸਕਦੀਆਂ ਨੇ ਜੋ ਕੇ ਤੋਂ ਲੜਕੀ ਨੂੰ ਪਹਿਲਾ ਹੈ ਭਾਵੇਂ ਪੀਆਰ ਜਾਂ ਬਾਕ ਪਰਮੈਂਟੀ ਹੋਵੇ ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਪੜ੍ਹੀ ਲਿਖੀ ਹੋਵੇ ਇਹਨਾਂ ਨੂੰ ਸਾਡੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ